ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਰਮੀ ਵਾਲਾ ਤੋਹਫਾ ਦਿਖਾਉਣਾ, ਸੂਈ ਸਵਾਈ ਧਾਰਾ ਮਾਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ, ਜੇਰ ਵੀ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161 ਜੀ।
97796 21161।
ਹਾਂਜੀ ਹਾਂ।
ਜਿਹੜਾ ਆਪਾਂ ਬੈੜ ਦੇਖੀ ਜਾਂਦੇ ਹਾਂ, ਆਪਣੀ ਆ ਗਈ ਗਰਲੈਂਡੋ ਦੇ ਵਿੱਚ ਹਨਾ?
ਹਾਂ, ਗਰਲੈਂਡੋ ਦੇ ਵਿੱਚ ਹੈਗਾ ਜੀ ਅੰਗ ਇਹਦਾ ਫੁੱਲ ਗਰਲੈਂਡੋ ਆਪਾਂ ਇਹਨੂੰ ਕਹਿ ਨਹੀਂ ਸਕਦੇ ਜੀ,
ਜੀ, ਹਲਕਾ ਅਟੈਚਮੈਂਟ ਆ ਗਈ।
ਅਟੈਚਮੈਂਟ ਹੈ ਜੀ ਗਰਲੈਂਡੋ ਦਾ।
ਠੀਕ ਹੈ, ਜੇਰ ਇਹਦੀ ਉਹ ਪਈ ਆ ਹਨਾ?
ਜੇਰ ਪਈ ਨੂੰ ਇਹਨੂੰ ਪੌਣਾ ਘੰਟਾ ਹੋ ਗਿਆ ਜੀ।
ਠੀਕ ਹੈ, ਬੱਚਾ ਕੀ ਦੇਤਾ ਨੇ?
ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਤੇ ਸੂਆ ਸੂਈ ਹੈਗੀ?
ਸੂਆ ਦੂਜਾ ਸੂਈ ਹੈ ਜੀ। ਪਲੂਣ ਦਾ 24 ਕਿਲੋ ਦੁੱਧ ਦਿੱਤਾ ਹੋਇਆ ਜੀ, 22 ਤੋਂ ਪਲੱਸ ਦਿੱਤਾ ਬੜੇ ਆਰਾਮਦਾਰੀ ਦੇ ਨਾਲ।
ਜੀ।
ਹਾਂ, ਇਸ ਵਾਰ ਬੰਦਾ 20 ਪਲੱਸ ਮੰਨ ਲੇ, 25 ਮੰਨ ਲੇ, ਅਗਲੇ ਦੀ ਸੇਵਾ ਜੀ।
ਕਹਿਣ ਦਾ ਭਾਵ 22-23 ਕਿਲੋ ਦੁੱਧ ਦਊਗੀ,
ਖਰਾ ਦੇਊ ਜੀ ਗਰਮੀਆਂ ਦੇ ਵਿੱਚ ਫੈਂਟ ਵਾਲਾ, ਫੈਟ ਪਲੱਸ ਮਿਲੂ।
ਤੇ ਨਾਲ ਆਪਾਂ ਨੂੰ ਫੈਟ ਮਿਲੂਗੀ, ਕਿਉਂਕਿ ਜਿਹੜਾ ਗਰਮੀ ਦਾ ਟਾਈਮ ਆ ਗਿਆ, ਗਰਮੀ ਦੇ ਵਿੱਚ ਆਪਾਂ ਨੂੰ ਹਲਕਾ ਕ੍ਰੋਸ ਪਾਣਾ ਦੁੱਧ ਚਾਹੀਦਾ ਤੇ ਨਾਲੇ ਫੈਟ ਜ਼ਰੂਰੀ ਆ।
ਬਿਲਕੁਲ ਜੀ ਬਿਲਕੁਲ। ਇਦੋਂ ਪਹਿਲਾਂ ਵਾਲੇ ਸੂਏ ਇਦੋਂ ਘੱਟ weight 'ਚ ਇਹਨੇ 22-23 ਕਿਲੋ ਦੁੱਧ ਖਰਾ ਦਿੱਤਾ ਜੀ।
ਪਰ ਆਪਾਂ ਕਹਿੰਦੇ ਜਿਹੜਾ ਲੈ ਕੇ ਜਾਵੇ 20-22 ਮੰਨ ਕੇ ਹੀ ਲੈ ਜੇ।
20 ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ, ਮੈਂ ਜਿੰਨਾ ਵਜਨ ਮਿਲੂ ਜੀ, ਵਧੀਆ ਹਾਈਟ ਮਿਲੂ।
ਇੱਕ ਗੱਲ ਹੋਰ, ਲੇਵਾ ਫਿੱਟ ਫਾੜਾ, ਚਾਹੇ 10 ਹੋਏ ਖਿੱਚਣ, ਲੇਵਾ ਨਹੀਂ ਤੋੜ।
10 ਸੂਏ ਚੋਲੇ ਲੇਵਾ ਨਹੀਂ ਤੋੜੂ ਹੈ, ਥਣ ਇਹੋ ਜਿਹਾ ਲੱਗਿਆ ਮਟੈਟਸ ਨਹੀਂ ਹੂ ਸਾਰੀ ਉਮਰ, ਮੁੱਠੀ ਵਾਲਾ ਥਣ ਲੱਗਿਆ, ਬੇਸਹਿਜਾ ਥਣ ਨਹੀਂ ਲੱਗਿਆ।
ਬਾਕੀ ਜਿਵੇਂ ਸੂਈ ਨੂੰ 2-2.5 ਘੰਟੇ ਹੋਇਆ, ਕੁੱਖ ਵੀ ਨਹੀਂ ਸਿੱਟੀ, ਪੱਠੇ ਖਾਣ ਲੱਗ ਗਈ ਹਨਾ।
ਹਾਂ, ਪੱਠੇ ਖਾਣ ਲੱਗੀ, ਚਾਰੂ ਵਗੈਰਾ ਇੰਨੀ ਹੈ ਜੀ ਗੱਲ, ਬਹੁਤ ਵਧੀਆ ਖਾਣ ਪੀਣ ਵਾਲਾ ਮਾਹੌਲ।
ਰੇਟ ਕੀ ਰਹੂ ਵੇਚਣ ਵਾਲੇ ਦਾ?
ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, 95,000 ਰੁਪਏ ਦੀ ਵਹਿੜ ਦੇਵਾਂਗੇ ਜੀ ਆਪਾਂ। ਮੁੱਲ ਕੋਈ ਲੱਖ ਕਰਾ ਲੇ, ਇੱਕ 10 ਕਰਾ ਲੇ।
ਗੁੰਜਾਇਸ਼ ਹੋ ਜੂਗੀ। ਤੋਰ ਦਿਓ। ਦਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। ਤੇ ਬਾਈ ਜੀ ਚੋਣ ਦਾ ਉਹਦਾ ਸਵਾਦ ਜਮਾ
ਐਨ ਇੱਕ ਨੰਬਰ ਚਵਾਈ ਹੈ ਜੀ, ਕੋਈ ਗੰਢ ਨਹੀਂ, ਨਾੜ ਨਹੀਂ, ਭੂਰ ਨਹੀਂ, ਸਰਨਾ ਨਹੀਂ ਥੱਲੇ, ਆਪਣੀ 100% ਦੀ ਗਾਰੰਟੀ ਹੋਊ।
ਠੀਕ ਹੈ। ਨਿਆਣਾ ਪਾਉਣਾ ਜੇਕਰ ਪਾ ਲਓ,
ਬਾਹਲੀ ਠੰਡੀ ਹੈ ਜੀ, ਆਹ ਦੇਖ ਲਓ, ਇਹਦੇ ਚੀਪਾ ਹੀ ਮਾਰਦੀ ਹੈ ਜੀ।
ਠੀਕ ਹੈ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ ਹਨਾ।
ਮੈਂ ਕਿਹਾ ਬਾਹਲੀ ਨਜਾਇਜ਼ ਠੰਡੀ ਹੈ ਜੀ।
ਰੇਟ ਕਰੇ ਦਾ 95,000,
95,000 ਦੀ ਮੈਂ ਦਾ ਇਹ ਜੀ 2 ਲੱਖ ਤੋਂ ਬਾਹਰ ਆਊ ਜੀ।
ਜਮਾ ਜੈਨੂਨ ਗੱਲ ਆ।
ਹਾਂ,
ਤੋਰ ਦਿਓ ਬਾਹਰ ਨੂੰ ਉਹਨੂੰ। ਸੋ ਵੀਰੋ ਲੇਵਾ ਇੱਕ ਵਾਰ ਆਪਾਂ ਫੇਰ ਦਿਖਾ।
ਥਣ ਮਾੜਾ ਜਿਹਾ ਨਾ ਅੱਗੇ ਪਿੱਛੇ ਦਾ ਲੇਵਾ, ਥਣ ਦੇਖ ਕੈਸਾ ਮਾਰਿਆ ਕੱਢ ਕੇ।
ਠੀਕ ਹੈ, ਕੰਪੈਕਟ ਹਵਾਨਾ ਜਮਾ ਹਨਾ।
ਹਾਂ, ਬੇਸ ਜਿਹਾ ਥਣ ਨਹੀਂ ਹੈਗਾ, ਬਹੁਤ ਚੰਗਾ ਥਣ ਲੱਗਿਆ।
ਸਵਾਹ ਦੇਖੋ ਯਾਰ, ਨਹੀਂ ਤੋਰੀ ਬਾਹਰ ਨੂੰ। ਉੱਥੇ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਸੂਈ ਸਵਾਈ ਆ, ਜੇਰ ਵਗੈਰਾ ਓਕੇ ਤੇ ਧਾਰ ਵਗੈਰਾ ਓਕੇ ਆ। ਤੇ ਰੇਟ ਵੀਡੀਓ ਦੇ ਵਿੱਚ ਕਰਤਾ। ਦੇਖੋ ਲੇਵਾ ਇੰਨਾ ਕੰਪੈਕਟ ਲੱਗਿਆ ਵਾ, ਚਾਹੇ 10 ਸੂਏ ਬੈੜ ਨੂੰ ਖਿੱਚ ਲਿਓ, ਲੇਵਾ ਨਹੀਂ ਬੈੜ ਤੋੜਦੀ। ਬਲੱਡ ਦੇ ਵਿੱਚ ਆ, ਨਵਾਂ ਹਾਣ, ਬੱਚਾ ਮੇਲ ਕਾਫਾ, ਹੱਥੀ ਚਵਾਈ ਵਾਲਾ ਥਾਣਾ, 20 ਕਿਲੋ ਤੋਂ ਪਲੱਸ ਦੁੱਧ ਖਰਾ ਦੇਣਾ ਬੈੜ ਨੇ ਜਮਾ। ਤੇ ਰੇਟ ਜੇ ਇਹਨਾਂ ਨੂੰ 95,000, ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ। ਸੋ ਥਾਣਾ ਹਵਾਨਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਕਿਆ ਬਾਤਾਂ।
ਅੱਗੇ ਪਿੱਛੇ ਦਾ ਨਾੜਾਂ ਨੂੜਾਂ ਇੰਨੀਆਂ ਚੰਗੀਆਂ ਲੱਗੀਆਂ, ਐਨ ਜੇਰ ਸਾਫ ਆ, ਸੂਈ ਸਵਾਈ ਆ, ਰੀਜਨਲ ਬੰਦੇ ਨੇ ਦੁੱਧ ਹੀ ਚੋਣਾ ਜਾ ਕੇ।
ਮਾਨਤਾਨ 95 ਚੋਂ ਕਰ ਦਾਂਗੇ।
95 ਚ ਬਸ ਛੋੜ ਛੱਪਾ ਹੋਊ ਵੀਰੇ, ਬਾਹਲਾ ਨਹੀਂ ਹੋਣਾ।
ਠੀਕ ਹੈ। ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796 21161। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।